ਨੀ ਆ ਜਾ ਭਾਬੋ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ ਆ ਜਾ ਭਾਬੋ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਨੀ
ਵੇ ਗੱਲ ਸੁਣ ਵੇ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਤੂੰ ਫੇਰੀ ਜਾਨਾ ਬੌਕਰ ਗੋਹਾ ਕੂੜਾ ਕਰਦਾ ਤੇ ਕਹੀ ਜਾਨਾ ਭਾਬੀ ਝੂਟ ਲੈ ਪੀਂਘ ਲਾਏ। ਮੈਂ ਤੇਰੇ ਮਾਵਾਂ ਵਰਗੀ, ਤੂੰ ਮੈਨੂੰ ਭਾਬੀ ਕਿਵੇਂ ਕਹੀ ਜਾਨਾ ਵੇ?
ਤੇ ਠੀਕ ਹੈ ਫਿਰ, ਜੇ ਮਾਵਾਂ ਵਰਗੇ ਤੇ ਫਿਰ ਮਾਵਾਂ ਦਾ ਗਾਣਾ ਬੋਲ ਦਿੰਦੇ ਆ।
ਹਾਂ,
ਅਸੀਂ ਗਾਣਾ ਤੇ ਬੋਲਣਾ ਹੀ ਬੋਲਣਾ ਹੈ। ਮਾਂ ਹੁੰਦੀ ਜੇ ਮਾਂ ਓ ਦੁਨੀਆ ਵਾਲਿਓ, ਓਏ ਮਾਂ ਹੁੰਦੀ ਜੇ ਮਾਂ ਓ ਦੁਨੀਆ ਵਾਲਿਓ, ਬੁੱਢੇ ਵਾਰੇ ਪੀਂਘਾਂ ਝੂਟੇ, ਲਾਰੇ ਲਾਂਦੀ ਸੱਚੇ ਝੂਠੇ।
ਗੱਲ ਸੁਣ ਇੱਧਰ।
ਹਾਂ।
ਡੱਬੂ, ਗੱਲ ਸੁਣ ਇੱਕ ਮੇਰੀ। ਹਾਂ। ਤੂੰ ਮੈਨੂੰ ਆ ਜਿਹੜਾ ਕਿਹਾ ਬੁੱਢੇ ਵਾਰੇ ਝੂਟੇ, ਹਾਂ। ਸੱਚੀ ਸੱਚੀ ਦੱਸੀਂ, ਤੈਨੂੰ ਤੇਰੇ ਮਾਂ ਪਿਓ ਦੀ ਸਹੁੰ ਲੱਗੇ ਵੀ ਮੈਂ ਤੈਨੂੰ ਬੁੱਢੀ ਲੱਗਦੀ ਹਾਂ ਭਲਾ? ਨਹੀਂ, ਸੱਚੀ ਸੱਚੀ ਦੱਸ, ਮੇਰੀ ਕਿੰਨੀ ਕੁ ਉਮਰ ਲੱਗਦੀ ਤੈਨੂੰ? ਝੂਠ ਨਾ ਬੋਲੀਂ, ਮੈਂ ਤੈਨੂੰ ਦੱਸਾਂ। ਹੁਣ ਮੈਂ ਤਾਂ ਸੀਸਾ ਸੂਸਾ ਵੇਹਨੀ ਐ, ਸਾਰਾ ਕੁਝ ਜਦੋਂ ਮੈਂ ਕਰਦੀ ਨਾ, ਮੈਨੂੰ ਤਾਂ ਬਾਹਲਾ ਹੀ ਕੁਝ ਹੋਰ ਲੱਗਦਾ। ਤੂੰ ਹੁਣ ਦੱਸ, ਓਪਰੇ ਬੰਦੇ ਤੋਂ ਪੁੱਛੇ ਤਾਂ ਪਤਾ ਲੱਗਦਾ ਮੈਂ ਤੈਨੂੰ ਕਿੱਡੀ ਕੁ ਲੱਗਦੀ ਆਂ। ਸਾਰੀ ਗੱਲ ਹੀ ਦੱਸ ਨਾਲੇ ਕਿਹੋ ਜਿਹੀ ਲੱਗਦੀ ਆਂ।
ਜੇ ਸੱਚੀ ਗੱਲ ਪੁੱਛੇ ਨਾ, ਝਾੜੂ ਮੇਰੇ ਹੱਥ 'ਚ ਈ ਜੇ ਮੈਂ ਝੂਠ ਬੋਲਾਂ ਤੇ।
ਹਾਂ। ਹਾਂ।
ਠੀਕ ਹੈ?
ਹਾਂ। ਦੱਸ, ਦੱਸ ਦੇ, ਦੱਸ ਦੇ।
ਮੈਨੂੰ ਸ਼ਰਮ ਆਉਂਦੀ।
ਨਾ, ਨਾ, ਸੰਗ ਨਾ ਕਰ, ਦੱਸ ਦੇ।
ਜੇ ਮੈਂ ਉਮਰ ਦੱਸੀ ਨਾ ਵੈਸੇ ਬੇਬੇ, ਤੂੰ ਮੰਨਣਾ ਨਹੀਂ।
ਵੇਖੀਂ ਕਿਤੇ ਮੇਰਾ ਦਿਲ ਨਾ ਤੋੜ ਦੀਂ, ਕਿਤੇ ਹੋਰ ਹੀ ਕੁਛ ਕਹਿ ਦੇ। ਸੱਚੀ ਸੱਚੀ ਦੱਸ ਵੀ ਮੈਂ ਤੈਨੂੰ ਕਿੱਡੀ ਕੁ ਉਮਰ ਦੀ ਲੱਗਦੀ ਆਂ?
ਦੱਸਦਾਂ ਫਿਰ?
ਹਾਂ।
ਇਹੋ ਹੀ ਕੋਈ
ਹੈਂ? ਕਹਿ ਦੇ।
17 ਕੁ ਸਾਲ ਦੀ, 18 ਸਾਲ।
17, 18 ਤਾਂ ਨਾ ਕਹਿ, ਚੱਲ 27, 28 ਦੀ ਤਾਂ ਲੱਗਦੀ ਆਂ ਨਾ।
ਨਹੀਂ, ਉਹ ਤੁਹਾਡੀ ਮਰਜ਼ੀ ਵੈਸੇ, ਸਾਡੇ ਹਿਸਾਬ ਨਾਲ ਤੁਸੀਂ ਦੇਖੋ, ਸਾਡੀਆਂ ਅੱਖਾਂ ਨਾਲ ਤੇ ਤੁਸੀਂ।
ਅੱਛਾ, ਅੱਛਾ ਡੱਬੂ, ਮੈਂ ਸੋਹਣੀ ਲੱਗਦੀ ਆਂ, ਹੈ ਨਾ?
ਸੋਹਣੀ?
ਹਾਂ।
ਮੈਂ ਹਿਸਾਬ ਲਾ ਲਓ ਤੁਸੀਂ, ਮਤਲਬ ਹੇਮਾ ਮਾਲਿਨੀ ਤੁਹਾਡੇ ਅੱਗੇ ਕੀ ਚੀਜ਼ ਹੈ?
ਅੱਛਾ, ਬਈ ਡੱਬੂ, ਇੱਕ ਗੱਲ ਸੁਣ ਮੇਰੀ ਅੜਿਆ, ਵੀ ਤੂੰ ਆਹ ਆਸ਼ਕੀ ਜਿਹੇ ਦੇ ਗਾਣੇ ਕਿਉਂ ਗਾਉਣਾ ਹੁੰਦਾ? ਤੇ ਇਹੋ ਜਿਹੇ ਕੰਮ ਤੋਂ ਕੀ ਲੈਣਾ ਹੁੰਦਾ? ਭਾਬੀ ਝੂਟ ਲਾ, ਇਹ ਇਸ਼ਕ ਮੁਸ਼ੱਕੇ ਜਿਹੇ ਦੇ ਗਾਣੇ ਹੁੰਦੇ ਨਾ, ਤੂੰ
ਇਹਦੇ ਚ ਕੋਈ ਆਸ਼ਕੀ ਵਾਲਾ ਗਾਣਾ ਨਹੀਂ। ਤੇ ਜੇ ਤੁਸੀਂ ਆਸ਼ਕੀ ਦੀ ਗੱਲ ਕਰਦੇ ਹੋ ਨਾ, ਹਾਂ। ਤੇ ਮੈਨੂੰ ਸਾਰਾ ਪਤਾ ਇਸ ਘਰ ਚ ਕੀ ਕੀ ਹੁੰਦਾ ਤੇ ਕੀ ਕੀ ਨਹੀਂ। ਮੈਂ ਓਦਾਂ ਮੈਂ ਚੁੱਪ ਰਵਾਂ ਤੇ ਗੱਲ ਵੱਖਰੀ ਏ।
ਖੜ ਜਾ ਵੇ, ਕੋਈ ਸੁਣਦਾ ਨਾ ਹੋਵੇ। ਕੀ ਕੀ ਪਤਾ ਵੇ ਤੈਨੂੰ ਇਸ ਘਰ ਚ ਕੀ ਹੁੰਦਾ?
ਸਾਰਾ ਪਤਾ ਮੈਨੂੰ।
ਸੱਚ ਸੱਚ ਦੱਸ ਤਾਂ ਕੀ ਵੇਖਿਆ?
ਅਸੀਂ ਘਰ ਦੇ ਨੌਕਰ ਆਂ, ਸਾਡੀ ਹਰ ਪਾਸੇ ਨਜ਼ਰ ਹੁੰਦੀ ਕੀ ਕੀ ਹੋਣ ਡਿਆ ਇੱਥੇ।
ਕੀ ਵੇਖਿਆ, ਮੈਨੂੰ ਦੱਸ ਮਾੜਾ ਮੋਟਾ ਕੁਛ।
ਮੈਨੂੰ ਨਹਿਲੇ ਦੇਲੇ ਦਾ ਵੀ ਪਤਾ ਵੀ ਕਿਹੜੇ ਕਿਹੜੀ ਜਗ੍ਹਾ ਤੇ ਕਿਹੜੇ ਕਿਹੜੇ ਚੱਕਰ ਚੱਲਣ ਡਏ ਨੇ। ਤੇ ਤੁਹਾਡੇ ਵੀ ਪਤਾ ਕਿੱਥੇ ਕਿੱਥੇ ਤੁਸੀਂ ਕਿਹੜੇ ਚੱਕਰ ਚਲਾਉਂਦੇ ਹੋ।
ਨੀ ਮੈਂ ਬਸ ਕਰ ਜਾ, ਬਸ ਕਰ ਜਾ, ਹੁਣ ਮੂੰਹ ਬੰਦ ਕਰ ਲੈ।
ਤੇ ਆਪਣਾ ਸਾਰਾ
ਅੱਛਾ, ਐਂ ਕਰ ਫਿਰ।
ਹੈਂ?
ਜਹਾਜ਼ ਆ ਗਿਆ।
ਐਂ ਕਰ।
ਲੜਾਈਆਂ ਫੇਰ ਤੇ ਨਹੀਂ ਸ਼ੁਰੂ ਕਿਤੇ?
ਨਹੀਂ, ਲੜਾਈਆਂ ਕਿਹੜੀਆਂ ਸ਼ੁਰੂ ਨੇ? ਤੂੰ ਇੱਕ ਮੇਰੀ ਹੋਰ ਗੱਲ ਸੁਣ।
ਹਾਂ।
ਤੈਨੂੰ ਖੁੱਲ੍ਹ ਆ ਮੇਰੇ ਵੱਲੋਂ।
ਕਾਹਦੀ?
ਆ ਜਿਹੜਾ ਕੁਛ ਅਸੀਂ ਕਰਦੇ ਹਾਂ, ਤੂੰ ਜਿੱਥੇ ਮਰਜ਼ੀ ਜਾ, ਕਿਸੇ ਨਾਲ ਹੱਸ ਖੇਡ। ਜੇ ਕੋਈ ਕੁੜੀ ਕਤਰੀ ਫਸਦੀ ਐ ਤੇ ਫਸਾ ਲਾ, ਮੈਂ ਤੇਰਾ ਵਿਆਹ ਕਰਾ ਦੂੰਗੀ। ਇਹ ਐਸ ਉਮਰ 'ਚ ਇਹ ਜਿਹੜਾ ਫਸਾ ਫਸਾਈ ਦਾ ਕੰਮ ਐ, ਚੱਲਦਾ ਹੀ ਹੁੰਦਾ, ਕੋਈ ਮਾੜੀ ਗੱਲ ਨਹੀਂ ਹੁੰਦੀ।
ਉਹ ਮੈਨੂੰ ਅੱਗੇ ਬੜੇ ਭੁਲੇਖੇ ਪਏ ਗਲੀਆਂ, ਜਿਹੜੀ ਗਲੀ ਜਾਣਾ ਪਹਿਲਾਂ ਤੇ ਮੇਰੇ ਵੱਲ ਕੁੜੀਆਂ ਵੇਖਦੀਆਂ ਸੀ, ਹੱਸਦੀਆਂ ਸੀ ਤੇ ਵਿੱਚੋਂ ਮੈਨੂੰ ਬੜੀ ਖੁਸ਼ੀ ਹੁੰਦੀ ਸੀ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ ਮੇਰੀ।
ਹਾਂ, ਹਾਂ, ਹਾਂ।
ਬਾਅਦ ਚ ਪਤਾ ਲੱਗਾ ਉਹ ਤੇ ਪੈਂਟ ਵੇਖ ਕੇ ਹੱਸਦੀਆਂ ਮੇਰੀਆਂ।
ਨਹੀਂ, ਨਹੀਂ, ਪੈਂਟ ਨਵੀਂ ਲੈ ਦੂੰਗੀ ਮੈਂ। ਤੇ ਤੂੰ ਆਏਂ ਆ ਨਾ, ਪਰਦੇ ਰਲ ਮਿਲ ਕੇ ਢੱਕੀ ਦੇ ਹੁੰਦੇ ਨੇ, ਤੇ ਮੁੰਡਿਆਂ ਨੂੰ ਵੀ ਕਰਨ ਦੇ, ਸਗੋਂ ਉਹਨੂੰ ਟ੍ਰੇਨਿੰਗ ਦੇ, ਦੱਸ ਵੀ ਚੰਗੇ ਚੰਗੇ ਥਾਈਂ ਜਾਣ, ਕੋਈ ਮੁਰਗੀ ਫਸਾਉਣ ਪੈਸੇ ਟਕੇ ਵਾਲੀ। ਜਿਵੇਂ ਮੈਂ ਹੁਣ ਤੈਨੂੰ ਪਤਾ ਨਹੀਂ ਵੀ ਮੈਂ ਕਦੋਂ ਕੋਈ ਪੋਲੇ ਪੈਰੀਂ ਕਿਸੇ ਨੂੰ ਘਰੇ ਵੜਨ ਦਿੰਨੀ ਆ।
ਅੱਛਾ, ਇਹਦਾ ਮਤਲਬ ਕਿ ਹੁਣ ਆਪਾਂ ਟ੍ਰੇਨਿੰਗ ਸ਼ੁਰੂ ਕਰ ਦਈਏ।
ਹਾਂ, ਤੇ ਤੂੰ ਐਂ ਕਰ ਹੁਣ, ਅੱਜ ਮੇਰਾ ਐਂ ਕਹਿ ਕੇ ਨਾ ਤਾਂ ਦਿਲ ਬਹੁਤ ਖੁਸ਼ ਕਰਤਾ ਵੀ ਮੈਂ 27 28 ਸਾਲ ਦੀ ਹਾਂ। ਜਾ ਕੁਛ ਖਾਣ ਨੂੰ ਲੈ ਕੇ ਆ, ਦੋਨੇ ਬਹਿ ਕੇ ਖਾਵਾਂਗੇ।
ਅੱਛਾ, ਐਸੇ ਖੁਸ਼ੀ 'ਚ ਖਾਣ ਪੀਣ ਨੂੰ ਤੇ ਨਾਲੇ ਨਹਿਲੇ ਵੇਲੇ ਨੂੰ ਸਿਖਾਣਾ ਸ਼ੁਰੂ ਕਰ ਦਿਆਂ।
ਕਰਦੇ, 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 ਕਰਦੇ।
ਲੈ।
ਸੁਣ, ਮੇਰੇ ਬਾਰੇ ਨਾ ਮੁੰਡਿਆਂ ਨੂੰ ਪਤਾ ਲੱਗੇ ਵੀ।
ਨਾ, ਨਾ, ਮੇਰੇ ਬਾਰੇ ਵੀ ਨਹੀਂ ਗੱਲ ਕਰਨੀ।
ਨਹੀਂ ਕਰਦੀ। ਤੂੰ ਆਖ, ਤੇਰੀ ਮਾਂ ਤਾਂ ਬਾਹਲੀ ਸ਼ਰੀਫ ਹੈ, ਉਹ ਤਾਂ ਨਾ ਸਾਰਾ ਦਿਨ ਮਹਾਰਾਜ ਦਾ ਹੀ ਨਾਂ ਲੈਂਦੀ ਹੈ, ਉਹਦੇ ਕੋਈ ਐਂ ਆਖਿਆ ਕਰ।
ਨਹੀਂ, ਉਹ ਤੇ ਪਤਾ ਹੀ ਹੈ ਵੈਸੇ ਸਾਰੇ, ਵੈਸੇ ਮੁਹੱਲੇ ਸਾਰੇ ਨੂੰ ਪਤਾ ਓਦਾਂ ਤੇਰੀਆਂ, ਓਦਾਂ ਚੁੱਪ ਰਹਿੰਦੇ, ਡਾਢੀ ਔਰਤ ਹੈ, ਕੀ ਕਹਿਣਾ।
ਅੱਛਾ, ਜਾ ਲਿਆ ਕੁਛ ਖਾਣ ਨੂੰ ਫਿਰ ਖਾਈਏ।
ਠੀਕ ਹੈ ਫਿਰ।
ਹਾਂ, ਐਂ ਕਰੀਂ, ਕੀ ਲੈਵੇਂਗਾ?
ਕੀ ਖਾਓਗੇ?
ਕੁਛ ਲਿਆ ਜਿਹੜਾ ਮਰਜ਼ੀ ਦਾ, ਆਪ ਰੱਜ ਕੇ ਖਾ ਜਾ, ਵਗ ਜਾ। ਤੂੰ ਜਿੱਥੇ ਮਰਜ਼ੀ ਜਾ।
ਪੱਠੇ ਲਿਆਵਾਂ ਤੁਹਾਡੇ ਵਾਸਤੇ, ਪੱਠੇ?
ਨਾ, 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 ਪੱਠੇ ਮਈਆਂ ਨੂੰ ਪਾਈ।
ਤੂੜੀ ਖਾ ਲਓ ਫਿਰ, ਤੂੜੀ।
ਜਾ, ਜਾ, ਜਾ।
ਮਜ਼ਾਕ ਕਰਨ ਡਿਆ।
200 ਰੁਪਏ ਦਾ ਜੋ ਮਰਜ਼ੀ ਖਾ ਪੀ ਆ।
ਠੀਕ ਹੈ, ਠੀਕ। ਉਹ ਯਾਦ ਆਇਆ ਕਿ ਫਿਲਮ ਲੱਗੀ ਇੱਥੇ ਇੱਕ ਨਵੀਂ, ਵੇਖ ਆਵਾਂ ਆਸ਼ਕੀ ਵਾਲੀ?
ਵੇ ਜਾ, ਤੈਨੂੰ ਖੁੱਲ੍ਹ, ਅੱਜ ਫਿਲਮ ਵੀ ਵੇਖ ਆ।
ਠੀਕ ਹੈ।
ਜਾ, ਵੇਖ ਆ।
ਤੇ ਤੁਸੀਂ ਚੱਲੋਗੇ ਨਾਲ?
ਨਾ, ਮੈਂ ਤਾਂ ਘਰੇ ਹੀ ਰਹੂੰਗੀ।
ਨਹੀਂ, ਸ਼ੱਕ ਨਹੀਂ ਕਰਦੇ ਲੋਕੀ?
ਨਹੀਂ, ਮੈਂ ਘਰੇ ਹੀ ਆਂ।
ਤੁਹਾਨੂੰ ਪਤਾ ਨਹੀਂ ਨਾ ਮੈਂ ਕਿਉਂ ਖੜਨਾ ਨਾਲ।
ਮੈਂ ਕਰੂੰਗੀ ਅੱਜ ਘਰ ਦਾ ਕੰਮ, ਮੈਂ ਕਰੂੰਗੀ ਅੱਜ ਇਸੇ ਖੁਸ਼ੀ 'ਚ।
ਆਹ ਲਓ ਫਿਰ ਝਾੜੂ ਲਓ, ਨਹਿਲੇ ਦੇ ਨਾਲ ਲੈ ਜਾ। ਚੱਲਿਆ ਤੇ ਹੈਗਾ ਮੈਂ।
ਜਾਂਦਾ ਨਹੀਂ ਹੁਣ ਤੂੰ ਪੋਲੇ ਪੈਰੀਂ। ਹੈ ਸੱਚਾ ਭਾਵੇਂ ਕੁਛ ਹੈ।
ਹਾਏ।
ਗੱਲਾਂ ਸੱਚੀਆਂ ਕਰ ਦਿੰਦਾ, ਕੁਛ ਵੀ ਹੈ ਭਾਵੇਂ।
ਹਾਏ।
ਇਹਦਾ ਕੀ ਸੂਲ ਹੋਣ ਲੱਗ ਗਿਆ?
ਚਲੋ।
ਹੋ।
ਏ ਅਤਰੋ।
ਨੀ ਹੋ।
ਇਹ ਅੱਜ ਚੇਤ ਦਾ ਕਿੰਨਵਾਂ ਦਿਨ ਵਾ?
ਲੈ ਦੱਸ, ਕਿੱਧਰ ਉੱਜੜੀ ਫਿਰਦੀ ਐ? ਨੀ ਵਿਸਾਖ ਚੜ੍ਹ ਗਿਆ।
ਹੈਂ?
ਵਿਸਾਖ ਚੜ੍ਹ ਗਿਆ ਨੀ, ਵਿਸਾਖ।
ਨੀ ਹੋ, ਨੀ ਵਿਸਾਖਾ ਕਦੋਂ ਮਰ ਗਿਆ?
ਲੈ, ਮਰ ਗਿਆ ਨੀ, ਵਿਸਾਖ ਚੜ੍ਹ ਗਿਆ।
ਹਾਏ, ਉਹਦੇ ਨਾਲ ਤਾਂ ਦਿਲ ਦੀਆਂ ਦੋ ਕਰ ਲਈ ਦੀਆਂ ਸੀਗੀਆਂ, ਹੁਣ ਕਿਹਦੇ ਨਾਲ ਕਰੂੰਗੀ, ਦੱਸ।
ਲੈ, ਇਸ ਉਮਰ 'ਚ ਹੀ ਮਾਰੀ ਪਈ ਆ, ਕਰ ਲੈਂਦੀ ਸੀ ਦਿਲ ਦੀਆਂ ਉਹਦੇ ਨਾਲ। ਕੋਈ ਨਹੀਂ, ਹੋਰ ਆ ਜਾਇਆ ਕਰੂਗਾ ਤੇਰਾ ਹਾਣੀ ਕੋਈ 2 ਮਿੰਟ ਦੁੱਖ ਸੁੱਖ ਦੀਆਂ ਕਰਨ। ਬਹਿ ਜਾ, ਜਾ।
ਨਾ ਫੇਰ ਕੀ ਹੋਇਆ, ਵਾਲ ਚਿੱਟੇ ਹੋ ਗਏ, ਦਿਲ ਤਾਂ ਜਵਾਨ ਹੀ ਆ ਹਜੇ।
ہائے۔
لے واہگرو، واہگرو۔ بھائی اوہ ਠੀਕ اے، اوہ جیویں گاؤنا آہندا ہوندا اے، دل ہونا چاہیدا جوان، عمراں نوں کون پچھدا، اوہ گانا سچا اے۔
ਹੋਣਾ ਚਾਹੀਦਾ ਜਵਾਨ ਤੇ ਆਜਾ ਗੰਨੇ ਚੂਪੀਏ ਨੀ ਨਿੱਕੀ।
ਗੰਨੇ کیہڑے ਚੂਪੀਏ? ਮੈਂ ਤੈਨੂੰ ਆਖਿਆ ਸੀ ਕੋਈ ਰਸਗੁੱਲੇ ਲਿਆ, ਕੋਈ ਗੁਲਾਬ ਜਾਮਣਾਂ ਲਿਆ, ਕੋਈ ਬਰਫੀ ਲਿਆ, ਤੂੰ ਫਿਰ ਗੰਨੇ ਚੂਪੀਏ। ਗੰਨੇ ਕੋਈ ਚੂਪਣ ਵਾਲੀ ਚੀਜ਼ اے؟
ਓਹੋ, ਜਿਹੜੀ ਚੀਜ਼ ਦੀ ਬਹਾਰ ਹੋਵੇ, ਹੁਣ ਵਿਸਾਖੀ ਏ ਤੇ ਵਿਸਾਖੀ ਨੂੰ ਗੰਨੇ ਹੀ ਚੂਪਣੇ ਆ।
ਨਾ، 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 ਕੋਈ ਚੰਗੀ ਵਧੀਆ ਚੀਜ਼ ਲੈ ਕੇ ਆ।
ਅੱਛਾ, ਫਿਲਮ ਵੇਖ ਕੇ ਆਇਆ, ਆਏ ਹਾਏ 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 ਹਾਏ।
ਅੱਛਾ।
ਆਏ ਹਾਏ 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 ਹਾਏ।
ਅੱਛਾ।
ਉਹਦਾ ਇੱਕ ਸ਼ੇਰ ਸੁਣਾਵਾਂ?
ਹਾਂ।
شعر ہے کہ تیرے عشق میں لگائے ہم نے کتنے چکر۔
اچھا۔
تیرے عشق میں لگائے ہم نے کتنے چکر۔
ہاں۔
اگوں ਮੈਨੂੰ ਕਹਿ ਨਾ ਵਾਹ ਵਾਹ।
واہ واہ، واہ واہ، واہ واہ۔
ہاں۔ تیرے عشق میں لگائے ہم نے کتنے چکر۔
ہاں۔
71، 72، 73، 74، 75، 76۔
چنگا۔
اچھا سچ، میں نیلے دیلے کول
ہاں، نیلے دیلے کول جا تے اوہناں نوں ٹریننگ دے پوری۔
دیکھو باپو جی، کیویں پینگھاں جھوٹدی آ۔
اچھا۔ او بلے چلاک سجنا، ہیں؟ رہوے کتے ہور تے پینگھاں ساڈے ایتھے، بلے، بلے، بلے۔ شرم تاں نہیں آؤندی عینک لا کے پینگھ جھوٹدی نوں؟
کیوں؟ کاہتوں شرم؟ شرم کاہدی اے؟ آپدے گھرے جھوٹدی اے، آپدی ہمت نال پینگھ جھوٹدی اے، کوئی کسے توں ڈردی آں میں؟ ایہہ چ شرم کاہدی؟ چڑھا لئی میرے تے آپدے پیو نوں وی، چل باپو، دیکھ پینگھ جھوٹدی۔
ڈیڈی بولو۔
آ میں بولاں؟ او میں بولنا سیگا، سچ گل سن، تینوں ایہہ پتا ہونا چاہیدا وی میں ایدھر کرائے دار، توں اودھر کرائے دار۔
ہاں۔
تے تیرا کم کی ایدھر ساڈی بیری دے تھلے آ کے پینگھاں جھوٹن دا؟
میں اودھر کرائے دار، تسیں ایدھر کرائے دار، بیری سانجھی مکان مالک دی آ، پینگھ سانجھی، رسا مکان مالک دا، پھٹی مکان مالک دی۔
توں مکان مالک دی، تینوں شرم نہیں آؤندی؟
کاہدی شرم اے؟
ساڈی رسوئی دے موہرے تیری پینگھ پئی آ۔
آہو، تہاڈی نہ، ساڈی کیوں؟
بیری ساڈی آ ایہہ۔
ادھی ادھی اے۔
کیویں ادھی ادھی اے؟
آہ پینگھ جما ادھ چ آؤندی اے۔ ایہہ ایتھے پینگھ جما ادھ چ آ۔ دس، ایہہ آہ ادھا اے، ایتھے ادھ چ آ پینگھ۔
اچھا، اک منٹ، اک منٹ، آ پھڑیں ذرا ٹیلیفون۔ ہاں۔ ایہہ آہ پینگھ تیری ادھ چ آ گئی۔
آہو۔
ٹھیک آ؟
ہاں۔
ایہہ تے چڑھ ہن۔
لے ہن چڑھ جوگی جدوں چڑھیا جاؤگا، ایہہ ایتھے جے چڑھیا جاؤگا۔
ہاں، چڑھ، چڑھ۔
ہاں، لے، چڑھ جوگی، چڑھ۔
چڑھ، جے ماڑی جیہی ایدھر آئی، لتاں وڈھ دوں۔
لے کیوں آ ہن پینگھ گیڑے کھا کے تے اودھر نوں جاندی ہوندی اے، جانور نہیں ایدھروں ایدھر نوں ٹپدے۔ آ مینوں دس، تہاڈیاں گاہنیاں ایدھر آئیاں پئیاں نیں، ایہہ کیوں آئیاں نیں؟ چھڈ۔
لڑنا نہیں، لڑنا نہیں، لڑنا نہیں۔
آہو۔
پیار نال رہو۔ اک واری ایہنوں سمجھا دیو وی بھائی بی بی، توں ساڈی پینگھ تے نہیں چڑھنا، میں گڈیاں واسطے پینگھ پائی آ، گڈیاں ہی چڑھن گیاں۔
تہاڈے کولے تاں کلیش آ، پیار پور تاں تہاڈے نیڑ دی نہیں لنگھیا۔ جے پیار والیاں گلاں کرن والے ہو، فیر کلیش کاہتوں پوے؟ ہے ہی نہیں، میں تاں اوہو جیہی رہوں گی جیہے جیہے تسیں ہو۔ آہو۔
ڈیڈی۔
ہاں، مینوں کہندی پیار والیاں گلاں کرن والے تسیں ہے نہیں۔ میں پیار والیاں گلاں نہیں کیتیاں کدی کسے نال۔
کیتیاں، کر کے دکھا نا۔
اوہو، دس۔
کہندے توں کڑاہ بہت ودھیا بناؤنی سی۔
لے ہن میں تہاڈے گھرے جا کے کڑاہ بناواں، ہیں؟ آہو، میرے گھرے آ جائیں کھانا تاں۔
اوئے، جا آواں؟
ڈیڈی۔
دے جی، آہ ویکھ کتھوں کوہڑ لگیاں نیں وچ ایہناں دا۔
پہلاں دے دے، دے دے، پینگھ دے دے، چھڈ، میرے کہن تے دے دے۔
ایہناں نوں ویاہ ووہ کے تور دے پرے ہن، کم نبیڑ دے ایہناں دا۔
تے میری روٹی کون پکاؤگا؟
روٹی دا آپے کوئی مہاراج سوچو، آپے حیلہ ہو جو۔ کڑیاں مٹیاراں گھرے ہون تاں ماں پیو دا کاہدا جیون ہوندا اے؟ میں تاں ہن، میرے تاں منڈے نیں کتے ترے پھرن، ڈکا پرواہ نہیں کردی۔ کڑیاں دے پیو نوں کیویں نیند آ جاندی اے رات نوں۔ آہ۔
میری بے عزتی ہو گئی، میری بے عزتی ہو گئی، میری بے عزتی ہو گئی۔
ڈیڈی۔
میری بے عزتی ہو گئی، میری ਬੇਇੱਜ਼ਤੀ ਹੋ ਗਈ। ਵੇ ਡੱਬੂ, ਵੇ ਡੱਬੂਆ।
ਹਾਂ ਜੀ।
ਐਂ ਕਰ।